ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਬਹੁਤ ਖੁਸ਼ੀ ਹੈ ਕਿ ਪਰਮਾਤਮਾ ਨੇ ਅਪਾਰ ਬਖਸ਼ਿਸ਼ ਕੀਤੀ ਹੈ ਸਾਡੇ ਪਰਿਵਾਰ 'ਤੇ, ਸਾਨੂੰ ਪੋਤਰੇ ਦੀ ਦਾਤ ਬਖਸ਼ੀ ਹੈ। ਸਾਡੇ ਬੇਸ਼ੱਕ ਪੋਤੇ ਦੀ ਜਨਮ ਹੈ ਜਿਹੜਾ ਉਹ ਵਿਦੇਸ਼ ਵਿੱਚ ਨਿਊਜ਼ੀਲੈਂਡ ਰਹਿੰਦੇ ਆ, ਉੱਥੇ ਹੋਇਆ, ਬਟ ਸਾਨੂੰ ਇੱਥੇ ਸਾਰਿਆਂ ਨੂੰ, ਸਾਡੇ ਦੋਸਤਾਂ ਨੂੰ, ਮਿੱਤਰਾਂ ਨੂੰ, ਰਿਸ਼ਤੇਦਾਰਾਂ ਨੂੰ, ਭੈਣ ਭਰਾਵਾਂ ਨੂੰ, ਸਾਰਿਆਂ ਨੇ ਬਹੁਤ ਖੁਸ਼ੀ ਮਨਾਈ ਹੈ। ਉਸ ਦਿਨ ਤੋਂ 22 ਤਰੀਕ ਦਾ ਜਨਮ ਹੈ ਸਾਡੇ ਬੇਟੇ ਦਾ, ਪੋਤੇ ਦਾ। ਉਸ ਦਿਨ ਤੋਂ ਹੀ ਲੋਕਾਂ ਨੇ ਬਹੁਤ ਸਾਨੂੰ ਮੁਬਾਰਕਾਂ ਦਿੱਤੀਆਂ, ਵਧਾਈਆਂ ਦਿੱਤੀਆਂ। ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਅਸੀਂ ਆਪਣੇ ਪੋਤੇ ਨੂੰ, ਕਿਉਂਕਿ ਅਸੀਂ ਚਾਹੁੰਦੇ ਹਾਂ ਵੀ ਜਿਹੜੇ ਸਾਡੇ ਵਿਰਸਾ ਉਹਨੂੰ ਸਾਂਭਣ ਵਾਸਤੇ ਸਾਡੇ ਪੁੱਤ ਪੋਤੇ Punjab ਦੇ ਵਿੱਚ ਹੀ ਰਹਿਣ, ਕਿਉਂਕਿ ਆਪਣੀ ਨੌਜਵਾਨੀ ਬਹੁਤ ਬਾਹਰ ਨੂੰ ਜਾ ਰਹੀ ਹੈ, ਸਾਰਾ Punjab ਵਿਹਲਾ ਹੋਇਆ ਪਿਆ ਅਤੇ ਬਜ਼ੁਰਗਾਂ ਦੀ ਸੇਵਾ ਸੰਭਾਲ ਲਈ ਵੀ ਬੱਚਿਆਂ ਦੀ ਲੋੜ ਆ। ਅਤੇ ਦੂਸਰਾ, ਜੇ ਅਸੀਂ ਆਪਣੇ ਕਿੱਤੇ ਨਾਲ, ਵਿਰਸੇ ਨਾਲ, ਖੇਤੀਬਾੜੀ ਜੋ ਸਾਡਾ ਕਿੱਤਾ ਉਹਦੇ ਨਾਲ ਬੱਚਿਆਂ ਨੂੰ ਜੋੜ ਕੇ ਰੱਖਾਂਗੇ। ਅਤੇ ਮੇਰਾ ਖਿਆਲ ਹੈ ਜਿਹੜੀ ਪਿਰਤ ਅਸੀਂ ਪਾਉਣ ਲੱਗੇ ਹਾਂ ਕਿ ਆਪਣੇ ਪੋਤੇ ਨੂੰ ਗਿਫਟ ਟਰੈਕਟਰ ਕੀਤਾ ਜਨਮ 'ਤੇ, ਅਤੇ ਉਹ ਲੋਕ ਵੀ ਇਸੇ ਤਰ੍ਹਾਂ ਹੀ Punjab ਦੇ ਇਹਨਾਂ ਚੀਜ਼ਾਂ ਵੱਲ ਜਾਣਗੇ। ਤਾਂ ਕਿ
ਡਾਕਟਰ ਸਾਹਿਬ, ਜਦੋਂ ਬੱਚਿਆਂ ਨੂੰ ਦੱਸਿਆ ਟਰੈਕਟਰ ਲੈ ਕੇ ਦੇਣ ਬਾਰੇ, ਕਿਸ ਤਰ੍ਹਾਂ ਬੱਚਿਆਂ ਦਾ?
ਉਹਨਾਂ ਨੇ ਬੜੀ ਖੁਸ਼ੀ ਮਨਾਈ ਆ ਜਦੋਂ ਅਸੀਂ ਦੱਸਿਆ ਕਿ ਅਸੀਂ ਆਪਣੇ ਪੋਤੇ ਨੂੰ ਗਿਫਟ ਕਰ ਰਹੇ ਹਾਂ ਟਰੈਕਟਰ, ਅਤੇ ਉਹ ਬਹੁਤ ਹੀ ਖੁਸ਼ ਹੋਏ ਅਤੇ ਸਾਨੂੰ ਉਹਨਾਂ ਨੇ ਬਹੁਤ ਬਹੁਤ ਵਧਾਈਆਂ ਦਿੱਤੀਆਂ ਅਤੇ ਅਰਦਾਸ ਕੀਤੀ ਗੁਰੂ ਸਾਹਿਬ ਅੱਗੇ ਕਿ ਸਾਡਾ ਪੋਤਾ ਸਾਰਿਆਂ ਦਾ ਆਗਿਆਕਾਰ ਬਣ ਕੇ ਰਵੇ, ਗੁਰਸਿੱਖੀ ਜੀਵਨ ਬਤੀਤ ਕਰੇ। ਉਸ ਦਾ ਨਾਮ ਵੀ ਉਹਨਾਂ ਨੇ, ਸਾਡੇ ਬਾਈ ਜੀ ਹੋਣੀ ਵੱਡੇ ਜੋਗਿੰਦਰ ਸਿੰਘ ਮਾਸਟਰ ਜੀ ਹੁਣ, ਉਹਨਾਂ ਨੇ ਇੱਥੇ ਗੁਰੂ ਸਾਹਿਬ ਤੋਂ ਹੁਕਮਨਾਮਾ ਲਿਆ ਸੀ ਅਤੇ ਰਾਰਾ ਗੁਰੂ ਸਾਹਿਬ ਵੱਲੋਂ ਆਏ ਸੀ, ਰਣਇੰਦਰ ਸਿੰਘ ਬੁੱਟਰ ਉਹਦਾ ਨਾਂ ਰੱਖਿਆ ਗਿਆ ਅਤੇ ਉਹਨਾਂ ਨੇ ਬਹੁਤ ਹੀ ਸਾਰੇ ਪਰਿਵਾਰਾਂ ਨੇ ਜਿੰਨੇ ਵਿਦੇਸ਼ਾਂ ਵਿੱਚ ਬੈਠੇ ਆ ਬਹੁਤ ਹੀ ਖੁਸ਼ੀ ਮਨਾਈ ਹੈ।
ਟਰੈਕਟਰ ਤੇ ਵੀ ਰਣਿੰਦਰ ਦਾ ਟਰੈਕਟਰ ਲਿਖਾਇਆ ਗਿਆ ਜੀ।
ਹਾਂਜੀ, ਬਹੁਤ ਧੰਨਵਾਦ। ਅਸੀਂ ਇਸੇ ਕਰਕੇ ਲਿਖਾਇਆ ਕਿਉਂਕਿ ਉਹਨੂੰ ਵੱਡੇ ਹੋਏ ਨੂੰ ਪਤਾ ਲੱਗੇ ਕਿ ਮੈਨੂੰ ਗਿਫਟ ਕੀਤਾ ਗਿਆ ਅਤੇ ਮੈਂ ਇੱਥੇ ਆਣ ਕੇ ਖੇਤੀਬਾੜੀ ਕਰਨੀ ਆ ਅਤੇ ਆਪਣੇ ਦਾਦੇ ਦਾਦੀ ਦੀ ਸੇਵਾ ਕਰਨੀ ਆ। ਇਸੇ ਕਰਕੇ ਹੀ ਅਸੀਂ ਇਹ ਸਾਰੀ ਖੁਸ਼ੀ ਮਨਾਈ ਹੈ ਅਤੇ ਮਹਾਰਾਜ ਕਿਰਪਾ ਰੱਖੇ ਸਾਰਿਆਂ 'ਤੇ। ਦੁਬਾਰਾ ਫਿਰ ਮੈਂ ਸਾਰੇ ਜੋ ਵੀ ਦੋਸਤ ਮਿੱਤਰ, ਸਾਡੇ ਰਿਸ਼ਤੇਦਾਰ, ਭੈਣ ਭਰਾ, ਸਾਡੇ ਡਿਪਾਰਟਮੈਂਟ ਤੋਂ, ਖੇਤੀਬਾੜੀ ਵਿਭਾਗ ਤੋਂ ਅਫੀਸਰ ਸਾਹਿਬਾਨ ਆਏ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਤਾਂ ਡਾਕਟਰ ਸਾਹਿਬ ਨੂੰ ਬਹੁਤ ਬਹੁਤ ਮੁਬਾਰਕਾਂ, ਤਾਂ ਦੂਸਰਾ ਜੋ ਇਹਨਾਂ ਨੇ ਆਹ ਪਿਰਤ ਪਾਈ ਹੈ, ਇਹ ਪਿਰਤ ਪਾਉਣ ਦੇ ਨਾਲ ਜਿਹੜੇ ਹੋਰ ਵੀ ਵਿਦੇਸ਼ਾਂ 'ਚ ਬੈਠੇ ਆ ਲੋਕ, ਜਿਨ੍ਹਾਂ ਨੂੰ ਮਹਾਰਾਜ ਇਹੋ ਜਿਹੀਆਂ ਦਾਤਾਂ ਬਖਸ਼ੂਗਾ ਤੇ ਉਹ ਸੱਚੇ ਪਾਤਸ਼ਾਹ ਉਹਨਾਂ ਨੂੰ ਵੀ ਸੁਮੱਤ ਬਖਸ਼ੇ ਕਿ Punjab ਲਿਆਉਣ ਵਾਸਤੇ ਉਹਨਾਂ ਨੂੰ ਵਾਹਿਗੁਰੂ ਕਿਰਪਾ ਕਰੇ, ਤਾਂ ਕਿ ਜਿਹੜਾ Punjab ਖਾਲੀ ਹੋ ਰਿਹਾ ਉਹ ਨਾ ਹੋਏ। ਬੱਚੇ ਜਿਹੜੇ ਨਵੇਂ ਬੱਚੇ ਜਨਮਣਗੇ, ਉਹਨਾਂ ਨੂੰ Punjab ਨਾਲ ਪਿਆਰ ਕਰਨ ਵਾਸਤੇ ਜਦੋਂ ਇਹੋ ਜਿਹੀਆਂ ਪਿਰਤਾਂ ਪਾਈਆਂ ਜਾਣਗੀਆਂ ਤੇ ਉਹ ਬਹੁਤ ਵਧੀਆ ਉਪਰਾਲਾ ਹੈ ਡਾਕਟਰ ਸਾਹਿਬ ਦਾ, ਤੇ ਅਸੀਂ ਇਹਨਾਂ ਨੂੰ ਦੁਬਾਰਾ ਫਿਰ ਵਧਾਈ ਦਿੰਦੇ ਹਾਂ ਤੇ ਵਾਹਿਗੁਰੂ ਇਹਨਾਂ ਦੇ ਪੋਤੇ ਨੂੰ ਸਿੱਖੀ ਸਿਦਕ ਭਰੋਸਾ ਨਾਮਦਾਨ ਦੀ ਦਾਤ ਬਖਸ਼ੇ ਤੇ ਬੱਚਾ ਇੱਧਰ ਆ ਕੇ ਖੇਤੀ ਆਪਦੇ ਖਿੱਤੇ ਨਾਲ ਜੁੜੇ। ਵਾਹਿਗੁਰੂ ਜੀ ਕਾ ਖਾਲਸਾ।